ਨਾਲ ਨਾਲ ਨੌਜਵਾਨ ਗੱਲਬਾਤ ਕਰਦੇ ਆ। ਵੀਰ ਜੀ, ਕੀ ਨਾਮ ਹੈ, ਕਿੱਥੋਂ ਆਏ ਹੋ ਤੁਸੀਂ?
ਵੀਰ ਜੀ, ਮੇਰਾ ਨਾਮ ਮਲਕੀਤ ਸਿੰਘ ਹੈ, ਪਿੰਡ ਰਾਮਗੜ੍ਹ ਤੋਂ ਆਇਆ।
ਜੀ
ਇੱਥੋਂ ਵੀਹ ਵੀਹ ਕਿਲੋਮੀਟਰ ਦੂਰ ਸਾਡਾ ਪਿੰਡ ਹੈ ਜੀ।
ਜੀ, ਹੁਣ ਇਹ ਲਗਾਤਾਰ ਜਿਹੜਾ ਬੰਨ ਦੀ ਪੂਰਤੀ ਦਾ ਕੰਮ ਚੱਲ ਰਿਹਾ ਹੈ, ਵੱਡੀ ਗਿਣਤੀ 'ਚ ਨੌਜਵਾਨ, ਹੋਰ ਜਿਹੜੇ ਸਮਾਜ ਸੇਵੀ ਆ, ਇਲਾਕੇ ਦੇ ਲੋਕ ਪਹੁੰਚੇ ਆ, ਕਿਵੇਂ ਦੇ ਹਾਲਾਤ ਆ ਹੁਣ ਦੇ?
ਵੀਰੇ ਜੀ ਨੇ ਜਿੰਨੇ ਇਲਾਕੇ ਨਿਵਾਸੀਆਂ ਨੇ, ਜਿੰਨੇ ਵੀਰ ਬਾਹਰੋਂ ਆਏ ਨੇ, ਇੰਨਾ ਸਹਿਯੋਗ ਦਿੱਤਾ ਜਿਹਦੇ ਕਰਕੇ ਸਾਡਾ ਏਰੀਆ ਬਚ ਗਿਆ।
ਹੂੰ
ਨਹੀਂ ਤਾਂ ਇਹ ਪਾਣੀ ਦਾ ਵਹਾਅ ਸਿੱਧਾ ਇੱਥੋਂ ਹੋ ਕੇ ਸਿੱਧਾ ਸਾਡੇ ਹੀ ਪਿੰਡਾਂ ਨੂੰ ਜਾਣਾ ਸੀ। ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਆ ਕੇ ਸਾਡੇ ਨਾਲ ਮਦਦ ਕੀਤੀ ਅਤੇ ਬੰਨ ਰੋਕਿਆ।
ਅ, ਹੁਣ ਕਿੰਨਾ ਕੁ ਲੰਬਾ ਬੰਨ ਹੈ ਜਿਹੜਾ ਇਹਨੂੰ ਅ, ਪਾੜ ਪਿਆ ਸੀ ਤੇ ਕਿੰਨੇ ਕੁ ਤੱਕ ਇਹਦੀ ਜਿਹੜੀ ਭਰਪਾਈ ਹੋ ਚੁੱਕੀ ਹੈ ਜੀ?
ਵੀਰ ਜੀ, ਇਹਦੀ ਪਾੜ ਤਾਂ ਵਾਹਵਾ ਲੰਮਾ ਪਿਆ ਹੋਇਆ, ਅੱਗੇ ਵੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਉਹ ਦਰਖਤਾਂ ਤੱਕ ਪਾੜ ਲੱਗਿਆ ਹੋਇਆ ਹੈ ਤੇ ਇਹਦੀ ਹੁਣ ਭਰਪਾਈ ਵੀ ਤੁਹਾਡੇ ਸਾਹਮਣੇ ਹੀ ਹੈ।
ਜੀ।
ਆਹ ਰੋਕ ਲਿਆ ਅੱਗੇ, ਜਾਣੀ ਕਿ ਹੁਣ ਟੱਕਰ, ਸਿੱਧੀ ਟੱਕਰ ਜਿਹੜੀ ਸੀ ਉਹ ਖਤਮ ਹੋ ਚੁੱਕੀ ਹੈ, ਉਹ ਰੋਕ ਲਈ ਹੈ।
ਵੀਡੀਓ ਦੇ ਵਿੱਚ ਲਗਾਤਾਰ ਦੇਖ ਰਹੇ ਆ ਵੱਖ-ਵੱਖ ਆਗੂ ਸਾਹਿਬਾਨ ਵੀ ਇੱਥੇ ਪਹੁੰਚ ਰਹੇ ਆ, ਕਿਵੇਂ ਦੀ ਮਦਦ ਰਹੀ ਹੈ, ਕੌਣ-ਕੌਣ ਆਗੂ ਹੁਣ ਤੱਕ ਇੱਥੇ ਆ ਚੁੱਕੇ ਹੈ ਜੀ?
ਸਾਰੇ ਹੀ ਫੋਟੋਆਂ ਖਿਚਾਉਂਦੇ ਨੇ, ਫੋਟੋਆਂ ਫੋਟੋਆਂ ਖਿਚਾ ਕੇ ਸਾਰੇ ਹੀ ਆਪਣੇ ਘਰਾਂ ਨੂੰ ਵਾਪਸ ਹੋ ਜਾਂਦੇ ਨੇ।
ਹਾਂਜੀ
ਜਿੱਦਾਂ ਦੇ ਕੱਪੜੇ ਸਾਫ਼-ਸਾਫ਼ ਕੱਪੜੇ ਪਾ ਕੇ ਆਉਂਦੇ ਨੇ, ਉਦਾਂ ਹੀ ਕੱਪੜੇ ਸਾਫ਼ ਸੁਥਰੇ ਆਪਣੇ ਘਰੇ ਚੱਲ ਜਾਂਦੇ ਨੇ। ਕੋਈ ਨਹੀਂ ਇੱਥੇ ਸਰਕਾਰ ਪ੍ਰਸ਼ਾਸਨ ਕੋਈ ਨਹੀਂ ਮਦਦ ਕਰ ਰਿਹਾ। ਸਾਰੇ ਆਪਣੇ ਕਿਸਾਨ ਵੀਰ, ਸਾਰੇ ਆਲੇ ਦੁਆਲੇ ਪਿੰਡਾਂ ਦੇ ਨੌਜਵਾਨ ਨੇ ਬਹੁਤ ਹੱਲਾ ਮਾਰਿਆ ਆ ਤੇ ਬਹੁਤ ਜ਼ਿਆਦਾ ਉਪਰਾਲਾ ਕਰ ਰਹੇ ਨੇ।
ਜੀ
ਲੰਗਰ ਵੀ ਬਹੁਤ ਜ਼ਿਆਦਾ ਆ ਰਿਹਾ ਆ, ਮਦਦ ਬਹੁਤ ਆ ਰਹੀ ਆ।
ਜਿੰਨੀ ਸੰਗਤ ਨੇ ਕੀਤਾ, ਜਿੰਨਾ ਇਹ ਵੀਰਾਂ ਦਾ ਸਹਿਯੋਗ ਹੈ, ਗੁਰੂ ਮਹਾਰਾਜ ਦੀ ਕਿਰਪਾ ਹੈ, ਉਹਨਾਂ ਦੀ ਬਦੌਲਤ ਸਾਰੇ ਅਸੀਂ ਖੜੇ ਆ।
ਜੀ।
ਪ੍ਰਸ਼ਾਸਨ ਸਰਕਾਰ ਦਾ ਜੇ ਕੋਈ ਵੀ ਇੱਥੇ ਨਹੀਂ।
ਨਹੀਂ, ਪ੍ਰਸ਼ਾਸਨ ਤਾਂ ਲਗਾਤਾਰ ਕਹਿ ਰਿਹਾ ਹੈ ਕਿ ਅਸੀਂ ਤੁਹਾਡੇ ਨਾਲ ਹੈ, ਜਿਹੋ ਜਿਹੇ ਸਹਿਯੋਗ ਦੀ ਲੋੜ ਹੈ, ਅ, ਵੱਖ-ਵੱਖ ਟੀਮਾਂ ਵੀ ਲੱਗੀਆਂ ਹੋਈਆਂ ਹੈ, ਆਰਮੀ ਵੀ ਇੱਥੇ ਪਹੁੰਚੀ ਹੋਈ ਹੈ।
ਤੇ ਵੀਰ ਜੀ, ਤੁਸੀਂ ਇੱਥੇ ਆਰਮੀ ਆਪ ਹੀ ਦੇਖ ਲਓ, ਸਹਿਯੋਗ ਤੁਸੀਂ ਆਪ ਦੇਖ ਲਓ।
ਕੋਈ ਵੀ ਆਰਮੀ ਵਾਲੇ ਹੈਗੇ ਨੇ, ਉਹ ਬਸ ਮਾੜਾ ਮੋਟਾ ਗਾਈਡ ਕਰ ਰਹੇ ਨੇ ਬਈ ਇੱਥੋਂ ਢਾਹ ਲੱਗੂਗੀ, ਇੱਥੇ ਬੰਨ ਬੰਨੋ। ਤੇ ਅੱਗੇ ਹੁਣ ਇੱਥੋਂ ਅਸੀਂ ਬੰਨ ਬੰਨਿਆ ਹੋਇਆ ਤੇ ਇੱਥੋਂ ਦਾ ਬਚਾਅ ਹੋ ਗਿਆ, ਹੁਣ ਅੱਗੇ ਢਾਹ ਲੱਗਣੀ ਸ਼ੁਰੂ ਹੋ ਗਈ ਆ। ਤੁਸੀਂ ਕੈਮਰਾ ਘੁਮਾ ਸਕਦੇ ਹੋ, ਇੱਥੋਂ ਢਾਹ ਹੁਣ ਸਿੱਧੀ ਹੋ ਗਈ, ਅੱਗੇ ਢਾਹ ਲੱਗਣੀ ਸ਼ੁਰੂ ਹੋ ਗਈ ਆ ਬੰਨ ਨੂੰ।
ਹੂੰ
ਤੇ ਹੁਣ ਇੱਥੋਂ ਛੱਡ ਕੇ ਅੱਗੇ ਜਾਣਾ ਪੈਣਾ ਆ ਸਾਰੇ ਅਹ, ਕਿਸਾਨਾਂ ਨੂੰ ਆਪਣਿਆਂ ਨੂੰ।
ਅ, ਸੁਖਬੀਰ ਸਿੰਘ ਬਾਦਲ ਵੀ ਜਿਹੜੇ ਇੱਥੇ ਪਹੁੰਚੇ ਸੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਅ, ਕਹਿ ਲਈਏ ਜਿਹੜੇ ਇੱਥੇ ਲੋਕ ਸੇਵਾ ਕਰ ਰਹੇ ਆ ਉਹਨਾਂ ਨੂੰ ਡੀਜ਼ਲ ਤੇ ਅ, ਕੈਸ਼ ਵੀ ਜਿਹੜੀ ਉਹਨਾਂ ਦੀ ਮਦਦ ਕੀਤੀ ਹੈ ਜੀ।
ਹਾਂਜੀ ਹਾਂਜੀ, ਸੁਖਬੀਰ ਸਿੰਘ ਬਾਦਲ ਜੀ ਨੇ ਸੇਵਾ ਕੀਤੀ ਆ ਜੀ। ਅ, ਬਾਕੀ ਟਰੈਕਟਰ ਬਹੁਤ ਸਾਰੇ ਆਪਣੇ ਚੱਲ ਰਹੇ ਨੇ ਕਿਸਾਨਾਂ ਵੀਰਾਂ ਦੇ, ਉਹਨਾਂ ਵਿੱਚ ਤੇਲ ਵੀ ਪਾਇਆ ਜਾ ਰਿਹਾ ਲਗਾਤਾਰ ਤੇ ਬਹੁਤ ਜ਼ਿਆਦਾ ਦੂਰੋਂ ਦੂਰੋਂ ਸੇਵਾ ਕਰ ਰਹੇ ਨੇ ਆਪਣੇ ਕਿਸਾਨ ਵੀਰ। ਹੋਰ ਬਹੁਤ ਸਾਰੇ ਟਰੈਕਟਰ ਚੱਲ ਰਹੇ ਨੇ, ਬਹੁਤ ਹੱਲਾ ਮਾਰ ਰਹੇ ਨੇ ਆਪਣੇ ਨਾਲ ਦੇ ਪਿੰਡਾਂ ਤੋਂ।
ਜਿਹੜੇ ਪਿੰਡ ਦੇ ਲੋਕ ਹੈ ਉਹਨਾਂ ਦੇ ਕੀ ਹਾਲਾਤ ਹੈ, ਕਿਵੇਂ ਦੇ ਹੁਣ ਮਨੋਦਸ਼ਾ ਕਹੇ ਜੀ ਉਹਨਾਂ ਦੀ?
ਹੁਣ ਤਾਂ ਲਗਭਗ ਥੋੜੀ ਬਹੁਤੀ ਸਹੀ ਆ। ਪਹਿਲਾਂ ਤਾਂ ਏਦਾਂ ਸੀਗਾ ਬਈ ਰੁੜ ਜਾਣਾ, ਹਟ ਜਾਣਾ ਆ, ਤੇ ਸਾਰਿਆਂ ਨੇ ਆਪਣਾ ਸਮਾਨ ਚੱਕ ਕੇ ਜਾਣੀ ਕਿ ਦੂਰ ਦੂਰ ਚੱਲ ਗਏ ਆਪਣੇ ਰਿਸ਼ਤੇਦਾਰਾਂ ਦੇ ਕਿਤੇ, ਜਿੱਥੇ ਸੇਫ ਜਗ੍ਹਾ ਆ, ਜਿੱਥੇ ਪਾਣੀ ਦੀ ਮਾਰ ਨਹੀਂ ਹੈਗੀ।
ਜੀ।
ਤੇ
ਤੁਹਾਡੇ ਆਉਣ ਦੇ ਨਾਲ ਹੌਸਲਾ ਤਾਂ ਉਹਨਾਂ ਨੂੰ ਜ਼ਰੂਰ ਮਿਲਿਆ ਹੋਣਾ ਵੀ ਚਲੋ ਸੰਗਤ ਆ ਗਈ ਆ, ਹੁਣ ਕੁਝ ਨਾ ਕੁਝ ਫਰਕ ਪਏਗਾ।
ਬਹੁਤ ਜ਼ਿਆਦਾ ਹੌਸਲਾ ਮਿਲਿਆ ਆ ਆਪਣੇ ਅਹ, ਨਾਲ ਦੇ ਲਾਗੇ ਪਿੰਡ ਅਹ, ਲਗਭਗ ਵੀਹ ਪੱਚੀ ਪਿੰਡਾਂ ਨੂੰ ਹੌਸਲਾ ਮਿਲਿਆ ਆ। ਉਹਨਾਂ ਨੇ ਫੋਨ ਵੀ ਕੀਤੇ ਸਾਡੇ ਧਨੂਰ ਪਿੰਡ ਤੋਂ, ਹੋਰ ਲਾਗੇ ਤਾਗੇ ਰਾਮਗੜ੍ਹ ਪਿੰਡ, ਹੋਰ ਬਹੁਤ ਸਾਰੇ ਦੂਰ ਖੰਨੇ ਤੋਂ, ਲੁਧਿਆਣੇ ਤੋਂ, ਸਾਰੇ ਮਿੱਟੀ ਦੀ ਸੇਵਾ ਕਰ ਰਹੇ ਨੇ।
ਇੱਕ ਬੜਾ ਟੈਗ ਲਾਇਆ ਜਾਂਦਾ ਹੈ ਆਮ ਤੌਰ ਤੇ, ਆਪਾਂ ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰੀਏ, ਤੁਹਾਡੀ ਹੋ ਜਾਵੇ ਮੇਰੀ ਹੋਵੇ, ਵੀ ਨਸ਼ਈ ਨੇ ਪੰਜਾਬ ਦੇ ਨੌਜਵਾਨ।
ਵੀਰ ਜੀ, ਜਿਹੜਾ ਵੀ ਆ ਕੇ ਕਹਿੰਦਾ ਸੀ ਨਸ਼ੇੜੀ ਨੇ, ਚਾਹੇ ਕੋਈ ਵੀ ਹੈ ਐਨੀ ਹੋ, ਉਹ ਆ ਕੇ ਇੱਥੇ ਦੇਖ ਲੈਣ ਤੇ ਕਿੰਨਾ ਕੁ ਨਸ਼ਾ ਕਰਦੇ ਨੇ ਵੀਰ ਸਾਡੇ, ਕਿੰਨਾ ਕੁ ਕੀ ਹੋ ਰਿਹਾ।
ਹੂੰ
ਦੇਖੋ, ਸਭ ਤੋਂ ਵੱਧ ਜੋਸ਼ ਜਵਾਨਾਂ 'ਚ ਹੀ ਹੈ, ਨੌਜਵਾਨਾਂ ਵੀਰਾਂ 'ਚ ਹੀ ਹੈ। ਬਜ਼ੁਰਗਾਂ ਦਾ ਆਸਰਾ ਹੈ, ਉਹਨਾਂ ਦੀ ਗਾਈਡ ਹੈ ਤੇ ਨੌਜਵਾਨ ਵੀਰ ਅੱਗੇ ਹੋ ਕੇ ਕੰਮ ਕਰਦੇ ਪਏ ਨੇ।
ਕਿੰਨੇ ਕ ਇੱਕ ਗੱਲ ਵੈਸੇ ਵੀ ਕਰਨ ਵਾਲੀ, ਕਿੰਨੇ ਕ ਪੁਲ ਅਸੀਂ ਬੰਨ ਤੇ, ਕਿੰਨੇ ਕ ਅਸੀਂ ਇੰਜੀਨੀਅਰ ਹੈ, ਕਿੰਨੇ ਕ ਅਸੀਂ ਜਿਹੜੇ ਇਹੋ ਜਿਹੇ ਬੰਨ ਬੰਨ ਤੇ, ਕੋਈ ਤਜਰਬਾ ਸਾਨੂੰ ਨਹੀਂ, ਅਸੀਂ ਫੇਰ ਵੀ ਲੱਗੇ ਹੋਏ ਆ।
ਹਾਂਜੀ, ਕੋਈ ਤਜਰਬਾ ਨਹੀਂ ਆਪਣੇ ਕਿਸਾਨਾਂ ਵੀਰਾਂ ਨੂੰ, ਕਿਉਂਕਿ ਅਸੀਂ ਕਿਹੜਾ ਬੰਨ ਨਿੱਤ ਬੰਨ ਬੰਨਦੇ ਰਹਿੰਦੇ ਆ, ਸਾਡਾ ਕਿਹੜਾ ਡੇਲੀ ਦਾ ਕੰਮ ਆ।
ਸਾਡਾ ਕਿਹੜਾ ਡੇਲੀ ਦਾ ਕੰਮ ਹੈ।
ਪਰ ਸਾਨੂੰ ਫੇਰ ਵੀ ਅਹ, ਹੌਸਲਾ ਆ ਬਈ ਅਸੀਂ ਰਲ ਮਿਲ ਕੇ ਚੱਲ ਰਹੇ ਆ, ਸਾਰੇ ਰਲ ਮਿਲ ਕੇ ਆਪਣਾ ਜੋ ਵੀ ਅਹ, ਥੈਲੇ ਭਰ ਭਰ ਮਿੱਟੀ ਦੇ ਪਿੰਡਾਂ ਦੇ ਵਿੱਚੋਂ ਆ ਰਹੇ ਨੇ, ਉਹ ਆਪਣੇ ਹਿਸਾਬ ਦੇ ਨਾਲ ਜਿੱਥੇ ਪਾਣੀ ਜ਼ਿਆਦਾ ਆ, ਬੰਨ ਨੂੰ ਢਾਹ ਲੱਗੀ ਹੋਈ ਆ, ਉੱਥੇ ਅਸੀਂ ਥੈਲੇ ਜ਼ਿਆਦਾ ਤੋਂ ਜ਼ਿਆਦਾ ਰੱਖ ਰਹੇ ਆ।
ਬਿਲਕੁਲ, ਅਸੀਂ ਵੀ ਕਾਮਨਾ ਕਰਦੇ ਆ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਇਹ ਜਿਹੜੇ ਵੀਰ ਆ ਸਾਡੇ ਪਹੁੰਚੇ ਹੋਏ, ਸੇਵਾ ਕਰ ਰਹੇ ਆ, ਲਗਾਤਾਰ ਦਸ ਦਿਨ ਹੋ ਗਏ ਇਹਨਾਂ ਨੂੰ ਸੇਵਾ ਕਰਦਿਆਂ ਨੂੰ, ਇਹਨਾਂ ਦੀ ਸੇਵਾ ਨੂੰ ਫਲ ਪਵੇ, ਬੂਰ ਪਵੇ, ਜਿਹੜਾ ਇਹ ਬੰਨ ਪੱਕਾ ਹੋ ਸਕੇ। ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਕਿ ਜ਼ਰੂਰ ਇਸ ਨੂੰ ਦੇਖੋ, ਇਹ ਤਾਂ ਆਰਜੀ ਤੌਰ ਤੇ ਆ ਹਲੇ, ਤੁਸੀਂ ਇੱਕ ਵਾਰ ਤਸਵੀਰਾਂ ਤਾਂ ਦੇਖੋ। ਜਾਹੋ ਜਲਾਲ ਹੈ ਜਿਹੜਾ ਇਹ ਪੰਜਾਬ ਦਾ, ਇਹ ਖਾਲਸੇ ਦਾ ਜਾਹੋ ਜਲਾਲ ਨਜ਼ਰ ਆ ਰਿਹਾ, ਕਿਵੇਂ ਲੋਕ, ਸੰਗਤ, ਨੌਜਵਾਨ ਜਿਹੜੇ ਇੱਥੇ ਪਹੁੰਚੇ ਸੀ, ਜਿਸ ਨੂੰ ਨਸ਼ੇੜੀ ਕਹਿ ਕੇ ਭੰਡਿਆ ਗਿਆ ਬਾਲੀਵੁੱਡ ਦੇ ਵੱਲੋਂ, ਉਹਨਾਂ ਦੇ ਮੂੰਹ ਦੇ ਉੱਤੇ ਇਹ ਤਮਾਚਾ ਹੈ ਕਿ ਆ ਕੇ ਦੇਖਣ ਅੱਜ ਕਿ ਇਹ ਨੌਜਵਾਨ ਕਿੰਜ ਡਟੇ ਹੋਏ ਹੈ। ਕੈਮਰਾਮੈਨ ਜਗਦੇਵ ਸਿੰਘ ਦੇ ਨਾਲ ਹਰਮੀਤ ਸਿੰਘ, Mohali Media ਲਈ ਰੋਪੜ ਤੋਂ।